ਉਹ ਦੇਖੋ ਕੀ ਹੋ ਗਿਆ, ਲੜ ਪਈਆਂ, ਲੜ ਪਈਆਂ, ਲੜ ਪਈਆਂ, ਉਹ ਬੀਬੀਆਂ ਲੜ ਪਈਆਂ, ਸੂਟਾਂ ਦੇ ਪਿੱਛੇ ਲੜ ਪਈਆਂ। ਸੋ ਦੇਖੋ ਬਾਬਾ ਬੋਰੇ ਭਰ ਭਰ ਲਈ ਯਾਰ, ਇਹਦੇ ਖਾਲੀ ਕਰੀ ਜਾਂਦਾ। ਦੇਖੋ ਜਿੰਨਾ ਮਰਜ਼ੀ ਸਟਾਕ ਲੈ ਜਾਓ।
ਭਾਜੀ ਬਾਰਾਂ ਸੌ ਦਾ ਸੂਟ ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ।
ਆਹ ਦੇਖੋ ਭਾਰੇ ਭਾਰੇ ਬੋਰੇ ਕਰ ਦਿਓ ਖਾਲੀ, ਕਰ ਦਿਓ ਖਾਲੀ ਵੀ ਅੱਜ। ਆਹ ਦੇਖੋ ਬਾਜ਼ਾਰ 'ਚ ਬਾਰਾਂ ਬਾਰਾਂ ਸੌ ਵਾਲਾ ਸੂਟ, ਬਾਰਾਂ ਸੌ ਦਾ ਚਾਰ, ਤਿੰਨ ਸੌ ਰੁਪਏ ਦਾ ਸੂਟ। ਕਿੰਨੀ ਦੀ ਮੀਟਰ ਹੈ ਸਾਨੂੰ?
ਸੌ ਰੁਪਏ ਦੀ।
ਮੰਨ ਲਓ ਜੇ ਸੌ ਰੁਪਏ ਦਾ ਕਹਿ ਦੇ ਰਹੇ ਆ ਬਾਬਾ ਜੀ, ਸਾਰਾ ਹੀ ਖਾਲੀ ਕਰ ਦੇਣਾ।
ਹਾਂਜੀ ਭਾਜੀ।
ਭਾਜੀ ਪੂਰੀ ਦੁਕਾਨ ਖਾਲੀ ਕਰਦਾ ਪਿਆ, ਸੌ ਰੁਪਏ ਸੂਟ, ਸੌ ਰੁਪਏ ਡਰੈਸ। ਆਹ ਦੇਖੋ ਬੋਰੇ ਭਰ ਭਰ ਕੇ ਆ ਭੈਣਾਂ ਭਰਾਵਾਂ ਨੂੰ ਅੱਠ ਅੱਠ ਸੌ ਦਾ ਸੂਟ।
ਹਾਂਜੀ,
ਆਹ ਦੇਖੋ ਕਾਕਾ ਦੇ ਰਹੇ ਉੱਥੇ ਦੋ ਸੌ ਦੋ ਸੌ ਰੁਪਏ
ਆਹ ਦੇਖੋ, ਆਹ ਦੇਖੋ ਬਾਬੇ ਦੀ ਹੱਟੀ ਤੇ ਪੂਰਾ ਮੇਲਾ ਲੱਗ ਗਿਆ। ਦੇਖੋ ਹੋ ਕੀ ਰਿਹਾ, ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ, ਤਿੰਨ ਸੌ ਰੁਪਏ ਦਾ ਸੂਟ, ਬੋਰੇ ਭਰ ਭਰ ਸਟਾਕ ਕਹਿੰਦੇ ਖਾਲੀ ਕਰ ਦੇਣਾ। ਬਾਬੇ ਦੀ ਹੱਟੀ ਤੇ ਸੇਲ ਨਹੀਂ ਲੱਗੀ, ਬਾਬੇ ਦੀ ਹੱਟੀ ਬੰਦ ਹੋਣ ਲੱਗੀ, ਬੰਦ। ਨੌ ਅਗਸਤ ਨੂੰ ਬਾਬੇ ਦੀ ਹੱਟੀ ਬੰਦ ਹੋ ਜਾਣੀ ਆ, ਜਿਸ ਕਰਕੇ ਸਾਰਾ ਹੀ ਸਟਾਕ ਕਹਿੰਦੇ ਦੇ ਦੇਣਾ ਫ੍ਰੀ ਦੇ ਭਾਅ।
ਜੀ। ਨੌ ਤਰੀਕ ਤੱਕ ਦੁਕਾਨ ਬੰਦ ਕਰਨੀ ਹੈ, ਸਾਰਾ ਕੱਪੜਾ ਖਾਲੀ ਕਰ ਰਹੇ ਆ। ਤੇਰਾਂ ਤਰੀਕ ਨੂੰ ਸਭ ਨੂੰ ਸੱਦਾ ਹੈ, ਨਵੀਂ ਦੁਕਾਨ ਜਲੰਧਰ ਬੱਸ ਅੱਡੇ ਦੇ ਸਾਹਮਣੇ ਸੰਗਮ ਪੈਲਸ ਦੇ ਨਾਲ ਖੁੱਲ ਰਹੀ ਹੈ। ਸਾਰੇ ਪਹੁੰਚੋ, ਗਿਫਟ ਵੀ ਦਾਂਗੇ, ਸਭ ਕੁਝ ਕਰਾਂਗੇ, ਤੁਹਾਡੀ ਸੇਵਾ ਚ ਹਾਜ਼ਰ ਹਾਂ।
ਸਲੋ ਜੀ, ਅੱਜ ਦਿਨ ਐਤਵਾਰ ਆ, ਤਿੰਨ ਅਗਸਤ ਆ। ਦੇਖੋ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਰਹੇ ਹੋ, ਬਾਬੇ ਦੀ ਹੱਟੀ ਤੇ ਹੜ੍ਹ ਆ ਗਿਆ। ਹੁਣ ਵੱਡੀ ਗੱਲ ਸਿੱਖਣੀ ਕੀ ਆ, ਹੜ੍ਹ ਆਇਆ ਕਿਉਂ ਆ? ਆ ਜਿਹੜਾ ਬਾਬਾ ਕਹਿੰਦਾ ਸੌ ਸੌ ਰੁਪਏ ਦੇ ਸੂਟ ਦੇਣੇ ਆ, ਸੌ ਸੌ ਰੁਪਏ ਦੀਆਂ ਡਰੈਸਾਂ ਲੈਣੀਆਂ, ਇਹ ਅੱਜ ਆਪਾਂ ਕਸਟਮਰ ਤੋਂ ਹੀ ਪੁੱਛਣੀ ਆ ਵੀ ਦਿੱਤੇ ਹੈਗੇ ਆ। ਬਾਈ ਜੀ ਤੁਸੀਂ ਆਏ ਕਿੱਥੋਂ, ਕਿੰਨੀ ਦੀ ਮੀਟਰ ਹੈ ਸਾਨੂੰ?
ਜਲੰਧਰ ਕੈਂਟ ਤੋਂ। ਸੌ ਰੁਪਏ ਦੀ।
ਮੰਨ ਲਓ ਜੇ ਸੌ ਰੁਪਏ ਦਾ ਕਹਿ ਦੇ ਰਹੇ ਆ ਬਾਬਾ ਜੀ, ਸਾਰਾ ਹੀ ਖਾਲੀ ਕਰ ਦੇਣਾ।
ਹਾਂਜੀ ਭਾਜੀ।
ਭਾਜੀ ਪੂਰੀ ਦੁਕਾਨ ਖਾਲੀ ਕਰਦਾ ਪਿਆ, ਸੌ ਰੁਪਏ ਸੂਟ, ਸੌ ਰੁਪਏ ਡਰੈਸ। ਆਹ ਦੇਖੋ ਬੋਰੇ ਭਰ ਭਰ ਕੇ ਆ ਭੈਣਾਂ ਭਰਾਵਾਂ ਨੂੰ ਅੱਠ ਅੱਠ ਸੌ ਦਾ ਸੂਟ।
ਹਾਂਜੀ,
ਆਹ ਦੇਖੋ ਕਾਕਾ ਦੇ ਰਹੇ ਉੱਥੇ ਦੋ ਸੌ ਦੋ ਸੌ ਰੁਪਏ। ਆਹ ਦੇਖੋ ਦੋ ਸੌ ਰੁਪਏ।
ਦੇਖੋ ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਰੀਸੇਲਰ ਦੁਕਾਨਦਾਰ, ਉਹ ਦੇਖੋ, ਉਹ ਦੇਖੋ, ਆਹ ਦੇਖੋ, ਆਹ ਦੇਖੋ ਬਾਬੇ ਦੀ ਹੱਟੀ ਤੇ ਪੂਰਾ ਮੇਲਾ ਲੱਗ ਗਿਆ।
ਆਹ ਦੇਖੋ, ਉਹ ਦੇਖੋ, ਉਹ ਦੇਖੋ,
ਦੇਖੋ ਹੋ ਕੀ ਰਿਹਾ, ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ, ਤਿੰਨ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ ਸੂਟ।
ਚਾਰ ਸੌ ਰੁਪਏ, ਚਾਰ ਸੌ ਰੁਪਏ
ਚੈੱਕ ਕਰੋ ਤੁਸੀਂ, ਕਰਦੇ ਖਾਨੇ ਖਾਲੀ, ਖਾਨੇ ਖਾਲੀ ਕਰਦੇ ਬਾਬੇ ਨੇ।
ਲੈ ਜਾਓ, ਚੱਕੋ
ਬਹੁਤ ਥੋੜੇ ਦਿਨ ਰਹਿ ਗਏ ਆ, ਨੌ ਅਗਸਤ ਤੱਕ ਰੱਖੜੀ ਤੱਕ ਏਦਾਂ ਹੀ ਮੇਲਾ ਚੱਲਣਾ।
ਚਾਰ ਸੌ ਰੁਪਏ ਲੈ ਜਾਓ,
ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਲੈ ਜਾਓ, ਲੈ ਜਾਓ,
ਬਾਬਾ ਰੱਖੜੀ ਤੱਕ ਏਦਾਂ ਹੀ ਚੱਲੂ,
ਦੌੜੂ ਦੌੜੂ।
ਏਦਾਂ ਹੀ ਚੱਲੂ, ਕਹਿੰਦੇ ਰੱਖੜੀ ਤੱਕ ਏਦਾਂ ਹੀ ਚੱਲੂ। ਆ ਜਾਓ, ਕੋਈ ਰਹਿ ਨਾ ਜਾਵੇ, ਪੂਰਾ ਪੰਜਾਬ ਇੱਥੇ ਆ ਗਿਆ। ਦੇਖੋ ਦੂਰੋਂ ਦੂਰੋਂ ਲੋਕ ਆ ਚੁੱਕੇ ਆ।
ਤਿੰਨ ਤਿੰਨ ਸੌ ਰੁਪਏ ਚੱਕੋ, ਤਿੰਨ ਤਿੰਨ ਸੌ ਰੁਪਏ
ਦੇਖੋ ਸਾਰੇ ਤੁਸੀਂ ਚੈੱਕ ਕਰ ਲਓ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਲੈ ਜਾਓ, ਫ੍ਰੀ ਦੇ ਭਾਅ ਕੱਪੜਾ ਮੁੜ ਕੇ ਨਹੀਂ ਮਿਲਣਾ।
ਬਸ ਬਸ।
ਬਾਬਾ ਕਹਿੰਦਾ ਰੱਖੜੀ ਤੱਕ ਏਦਾਂ ਹੀ ਮੇਲਾ ਚੱਲੂ। ਚਾਰ ਅਗਸਤ, ਪੰਜ, ਛੇ, ਸੱਤ, ਅੱਠ, ਨੌ ਅਗਸਤ ਤੱਕ ਲੈ ਜਾਓ। ਨੌ ਅਗਸਤ ਨੂੰ ਬਾਬੇ ਹੱਟੀ ਹੋ ਜਾਣੀ ਆ ਬੰਦ, ਉਸ ਤੋਂ ਬਾਅਦ ਕੱਪੜਾ ਇੱਥੋਂ ਨਹੀਂ ਮਿਲਣਾ।
ਸੋ ਇੱਧਰ ਦੇਖੋ ਬਿਲਿੰਗ ਹੋਈ ਜਾਂਦੀ ਆ, ਉਧਰ ਵੀ ਤੁਸੀਂ ਚੈੱਕ ਕਰ ਲਓ, ਪਰੇ ਤੁਸੀਂ ਚੈੱਕ ਕਰ ਲਓ, ਬਹੁਤ ਵੱਡਾ ਰਸ਼ ਇੱਥੇ ਪਿਆ ਹੋਇਆ ਤੇ ਵੱਡੇ ਫਾਇਦੇ ਹੋ ਰਹੇ ਆ। ਸੋ ਦੇਖੋ ਜੀ, ਜੇ ਬਾਬੇ ਦੀ ਹੱਟੀ ਨੇ ਕਿਹਾ ਸੀ ਵੀ ਮੇਲਾ ਲਾਉਂਗਾ, ਆ ਮੇਲਾ ਲਾ ਕੇ ਦਿਖਾਤਾ। ਐਤਵਾਰ ਤੱਕ ਤੁਸੀਂ ਦੇਖੋ, ਇੱਧਰ ਦੇਖੋ, ਆਹ ਹੁਣ ਤੁਸੀਂ ਚੈੱਕ ਕਰੋ, ਤੁਹਾਨੂੰ ਅਸੀਂ ਬਾਰ-ਬਾਰ ਦੱਸ ਰਹੇ ਆ, ਕੋਈ ਸੌ ਰੁਪਏ ਦਾ ਸੂਟ, ਕੋਈ ਦੋ ਸੌ ਰੁਪਏ ਦਾ ਸੂਟ, ਕੋਈ ਪੰਜ ਸੌ ਰੁਪਏ ਦਾ ਸੂਟ, ਦੋ ਦੋ ਹਜ਼ਾਰ ਵਾਲੇ ਸੂਟ ਪੰਜ ਪੰਜ ਸੌ ਚ ਕਰਤੇ, ਹਜ਼ਾਰ ਹਜ਼ਾਰ ਵਾਲੇ ਸੂਟ ਢਾਈ ਢਾਈ ਸੌ ਚ ਕਰਤੇ, ਉਹ ਜਿਹੜਾ ਪੰਜ ਪੰਜ ਸੌ ਦਾ ਸੂਟ ਉਹ ਸੌ ਸੌ ਰੁਪਏ ਚ ਕਰਤਾ। ਆ ਚੈੱਕ ਕਰੋ, ਚੈੱਕ, ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਕੀ ਬੋਲਦੀਆਂ। ਬਾਬੇ ਦੀ ਹੱਟੀ ਨੇ ਫਟੀ ਪੋਚਦੀ ਬਾਜ਼ਾਰ ਦੀ। ਬਾਬੇ ਦੀ ਹੱਟੀ ਵਾਲੇ ਕਹਿੰਦੇ ਲਟਾ ਦੇਣਾ ਲਟਾ। ਉਹ ਦੇਖੋ ਕੀ ਹੋ ਗਿਆ, ਲੜ ਪਈਆਂ ਲੜ ਪਈਆਂ ਲੜ ਪਈਆਂ, ਉਹ ਬੀਬੀਆਂ ਲੜ ਪਈਆਂ, ਸੂਟਾਂ ਦੇ ਪਿੱਛੇ ਲੜ ਪਈਆਂ। ਤੁਸੀਂ ਚੈੱਕ ਕਰ ਲਓ, ਆਹ ਦੇਖੋ ਕੀ ਹੋ ਰਿਹਾ, ਉਹ ਸੂਟਾਂ ਦੇ ਪਿੱਛੇ ਲੜਾਈ ਹੋ ਗਈ, ਕਿਤੇ ਬਾਬਾ ਨਾ ਡਿੱਗ ਜਾਵੇ ਸੂਟਾਂ ਦੇ ਉੱਤੇ। ਆਹ ਦੇਖੋ, ਉਹ ਬੀਬੀਆਂ ਨੂੰ ਪਤਾ ਮੁੜ ਕੇ ਨਹੀਂ ਆਹ ਚੀਜ਼ਾਂ ਮਿਲਣੀਆਂ ਜੋ ਅੱਜ ਮਿਲ ਗਈਆਂ। ਬੋਰੇ ਭਰ ਭਰ ਸਟਾਕ ਕਹਿੰਦੇ ਖਾਲੀ ਕਰ ਦੇਣਾ। ਬਾਬੇ ਦੀ ਹੱਟੀ ਤੇ ਸੇਲ ਨਹੀਂ ਲੱਗੀ, ਬਾਬੇ ਦੀ ਹੱਟੀ ਬੰਦ ਹੋਣ ਲੱਗੀ, ਬੰਦ। ਨੌ ਅਗਸਤ ਨੂੰ ਬਾਬੇ ਦੀ ਹੱਟੀ ਬੰਦ ਹੋ ਜਾਣੀ ਆ, ਜਿਸ ਕਰਕੇ ਸਾਰਾ ਹੀ ਸਟਾਕ ਕਹਿੰਦੇ ਦੇ ਦੇਣਾ ਫ੍ਰੀ ਦੇ ਭਾਅ। ਇਹ ਇਹ ਲੱਗਾ ਬੋਰਾ ਡਿੱਗਣ, ਲੱਗਾ ਬੋਰਾ ਡਿੱਗਣ। ਇਹ ਇਹ ਆ ਚੱਕੋ, ਪਾ ਦੇ ਖਲਾਰੇ, ਚੱਕੋ ਜੀ ਚੱਕੋ, ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ ਬਈ ਲੈ, ਜਿਹੜਾ ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ। ਆ ਦੇਖੋ, ਓਏ ਹੋਏ ਹੋਏ। ਸੋ ਆ ਦੇਖੋ ਚਾਰੇ ਹੀ ਪਾਸੇ ਦੂਰ ਦੂਰ ਤੱਕ ਕੈਮਰੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੂਰ ਦੂਰ ਤੱਕ ਵੱਡਾ ਇਕੱਠ, ਵੱਡਾ ਮੇਲਾ। ਲੈ ਜਾਓ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਚਾਹੇ ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ ਵੇਚਣ ਲਈ ਕੱਪੜਾ ਲੈਣਾ, ਚਾਹੇ ਤੁਸੀਂ ਫੇਰੀ ਲਾ ਕੇ ਵੇਚਣਾ, ਆ ਜਾਓ ਇੱਥੋਂ ਤੁਹਾਨੂੰ ਸਸਤੇ ਰੇਟਾਂ ਦੇ ਕੱਪੜਾ ਮਿਲਣਾ, ਸਸਤੇ ਰੇਟਾਂ 'ਤੇ ਜਾ ਕੇ ਵੇਚ ਦਿਓ। ਜੇ ਤੁਸੀਂ ਖਰੀਦੋਗੇ ਮਹਿੰਗਾ ਤੇ ਤੁਸੀਂ ਵੇਚ ਕੇ ਕੀ ਪੈਸੇ ਬਣਾਓਗੇ? ਸਸਤਾ ਕੱਪੜਾ ਲੈ ਕੇ ਸਸਤੇ ਰੇਟਾਂ 'ਤੇ ਵੇਚ ਦਿਓ, ਵਧੀਆ ਕਮਾਈ ਕਰ ਸਕਦੇ ਹੋ। ਤੁਹਾਡੇ ਘਰ ਵਿਆਹ ਸ਼ਾਦੀ ਦਾਜ ਦਾ ਕੱਪੜਾ ਤੁਹਾਨੂੰ ਸੈਪਰੇਟ ਬਿਠਾ ਕੇ ਅਸੀਂ ਉਹ ਵੀ ਦਿਖਾ ਦਿਆਂਗੇ। ਉਹ ਵੀ ਤੁਹਾਨੂੰ ਜਿਹੜਾ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਲੈਣਾ ਵਿਆਹ ਸ਼ਾਦੀ ਦਾਜ ਦਾ, ਇੱਥੇ ਤੁਹਾਨੂੰ ਅਸੀਂ ਵੀਹ ਹਜ਼ਾਰ ਦੇ ਦੇਣਾ, ਕਿਉਂਕਿ ਦੁਕਾਨ ਬੰਦ ਕਰਨੀ ਆ। ਜੋ ਰੇਟ ਆਇਆ ਉਦੋਂ ਵੀ ਘਾਟਾ ਪਾ ਪਾ ਕੇ ਬਾਬਾ ਦੇਈ ਜਾਂਦਾ। ਕਰੋੜਾਂ ਰੁਪਈਆਂ ਦਾ ਕੱਪੜਾ ਫ੍ਰੀ ਦੇ ਭਾਅ ਵੰਡੀ ਜਾਂਦੇ ਆ। ਤੁਹਾਡੇ ਕੋਲ ਪੰਜ ਛੇ ਦਿਨ ਰਹਿ ਗਏ ਆ। ਇੱਕ ਲੱਖ ਵਾਲਾ ਕੱਪੜਾ ਲਿਖ ਕੇ ਦੇ ਰਹੇ ਆ ਗਾਰੰਟੀ ਵੀਹ ਹਜ਼ਾਰ 'ਚ। ਭਾਰੇ ਭਾਰੇ ਸੂਟ ਦਸ ਦਸ ਹਜ਼ਾਰ ਵਾਲੇ ਸੂਟ ਇੱਥੇ ਦੋ ਦੋ ਹਜ਼ਾਰ 'ਚ ਕੀਤੇ ਆ, ਪੰਜ ਪੰਜ ਹਜ਼ਾਰ ਵਾਲੇ ਸੂਟ ਤੇ ਇੱਕ ਇੱਕ ਹਜ਼ਾਰ 'ਚ ਕਰਤੇ ਆ। ਸੋ ਦੇਖੋ ਬਾਬਾ ਬੋਰੇ ਭਰ ਭਰ ਲਈ ਯਾਰ, ਇਹਨੇ ਖਾਲੀ ਕਰੀ ਜਾਂਦਾ। ਦੇਖੋ ਜਿੰਨਾ ਮਰਜ਼ੀ ਸਟਾਕ ਲੈ ਜਾਓ।
ਭਾਜੀ ਬਾਰਾਂ ਸੌ ਵਾਲਾ ਸੂਟ ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ,
ਆਹ ਦੇਖੋ ਭਾਰੇ ਭਾਰੇ ਬੋਰੇ ਕਰ ਦਿਓ ਖਾਲੀ, ਕਰ ਦਿਓ ਖਾਲੀ ਵੀ ਅੱਜ। ਚੱਕੋ ਦੋ ਦੋ ਹਜ਼ਾਰ ਵਾਲੇ ਪੰਜ ਪੰਜ ਸੌ 'ਚ, ਹਜ਼ਾਰ ਹਜ਼ਾਰ ਵਾਲੇ ਢਾਈ ਸੌ 'ਚ ਲੈ ਜਾਓ।
ਤਿੰਨ ਸੌ,
ਲਿਆ ਵੀ ਲਿਆ, ਲੈ ਲੈ ਆ ਚੱਕੋ ਚੱਕੋ ਲੈ ਜਾਓ ਲੈ ਜਾਓ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ,
ਆ ਚੱਕੋ ਤਿੰਨ ਤਿੰਨ ਚੱਕੋ ਲੈ ਜਾਓ।
ਤਿੰਨ ਤਿੰਨ ਸੌ ਰੁਪਏ,
ਕਰ ਦੋ ਰਖਣੇ ਖਾਲੀ ਬਾਬੇ ਦੀ ਹੱਟੀ।
ਤਿੰਨ ਸੌ ਰੁਪਏ,
ਉਹ ਰੱਖੜੀ ਦਾ ਕਹਿੰਦਾ ਹੀ ਮਿਲਣਾ।
ਫਰੀ ਦੇ ਭਾਅ ਕੱਪੜਾ, ਫਰੀ ਦੇ ਭਾਅ, ਮੁਫਤ ਦੇ ਵਿੱਚ, ਮੁਫਤ ਦੇ ਵਿੱਚ ਕਰਦਾ।
ਤਿੰਨ ਤਿੰਨ ਸੌ ਰੁਪਈਏ, ਤਿੰਨ ਤਿੰਨ ਸੌ ਰੁਪਈਏ,
ਫੜੋ ਹੀ ਫੜੋ। ਆਹ ਦੇਖੋ, ਬਾਜ਼ਾਰ 'ਚ ਬਾਰਾਂ ਬਾਰਾਂ ਸੌ ਵਾਲਾ ਸੂਟ, ਬਾਰਾਂ ਸੌ ਦਾ ਚਾਰ, ਤਿੰਨ ਸੌ ਰੁਪਏ ਦਾ ਸੂਟ, ਤਿੰਨ ਸੌ ਰੁਪਏ ਦਾ ਸੂਟ ਕਰਤਾ, ਤਿੰਨ ਸੌ ਦਾ।
ਤਿੰਨ ਸੌ ਰੁਪਈਏ।
ਬਾਬਾ ਜੀ, ਹੋਰ ਕਿੰਨੇ ਦਿਨ ਇੱਦਾਂ ਫਾਇਦੇ ਕਰੋਗੇ?
ਭਾਜੀ ਨੌ ਤਰੀਕ ਤੱਕ ਦੁਕਾਨ ਬੰਦ ਕਰਨੀ ਹੈ, ਸਾਰਾ ਕੱਪੜਾ ਖਾਲੀ ਕਰ ਰਹੇ ਹਾਂ। ਤੇਰਾਂ ਤਰੀਕ ਨੂੰ ਸਭ ਨੂੰ ਸੱਦਾ ਹੈ, ਨਵੀਂ ਦੁਕਾਨ ਜਲੰਧਰ ਬੱਸ ਅੱਡੇ ਦੇ ਸਾਹਮਣੇ ਸੰਗਮ ਪੈਲਸ ਦੇ ਨਾਲ ਖੁੱਲ ਰਹੀ ਹੈ। ਸਾਰੇ ਪਹੁੰਚੋ, ਗਿਫਟ ਵੀ ਦਾਂਗੇ, ਸਭ ਕੁਝ ਕਰਾਂਗੇ, ਤੁਹਾਡੀ ਸੇਵਾ ਚ ਹਾਜ਼ਰ ਹਾਂ। ਦੁਕਾਨ ਪੂਰੀ ਖਾਲੀ ਕਰ ਰਹੇ ਹਾਂ।
ਨੌ ਅਗਸਤ ਤੱਕ ਇੱਦਾਂ ਕੱਪੜਾ ਦਊਂਗੇ ਨਾ?
ਬਿਲਕੁਲ ਨੌ ਅਗਸਤ ਤੱਕ ਏਦਾਂ ਹੀ ਮਿਲੂਗਾ, ਰੋਜ਼ ਸਵੇਰੇ ਨੌ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ।
ਰੱਖੜੀ ਤੋਂ ਪਹਿਲਾਂ ਪਹਿਲਾਂ ਆ ਜਾਓ। ਨੌ ਅਗਸਤ ਨੂੰ ਬਾਬੇ ਦੀ ਹੱਟੀ ਬੰਦ ਹੋ ਜਾਣੀ ਹੈ, ਉਦੋਂ ਪਹਿਲਾਂ ਆ ਕੇ ਫਾਇਦੇ ਲੈ ਜਾਓ। ਤੇਰਾਂ ਤਰੀਕ ਨੂੰ ਦੁਕਾਨ ਖੁੱਲ ਜਾਣੀ ਹੈ। ਦੇਖੋ ਦੇਖੋ ਇਕੱਠ ਦੇਖ ਲਓ, ਸਾਰੇ ਲੋਕ ਆ ਰਹੇ ਆ। ਵੱਡਾ ਫਾਇਦਾ ਕੀ ਆ, ਖੁਸ਼ੀ ਕਿਸ ਗੱਲ ਦੀ ਹੈ ਵੀ ਹਰ ਬੰਦਾ ਕੱਪੜੇ ਲੈ ਕੇ ਜਾ ਰਿਹਾ ਆ। ਬਾਬੇ ਦੀ ਹੱਟੀ ਜਮਸ਼ੇਰ ਖਾਸ, ਕੈਮਰਾਮੈਨ ਓਮ ਸੰਧੀ, ਹਰਦੀਪ ਸਿੰਘ ਤੱਗੜ ਨਾਲ।